ਕੱਲ ਦਾ। ਤਾਂ ਹੀ ਉਹ ਆਪਾਂ ਨੂੰ ਪੌਣੇ ਘੰਟੇ ਦੇ ਰੋਕ ਰਹੇ ਆ ਉੱਥੇ। ਵੀਰੇ, ਪਾਣੀ ਬੰਦ ਕਰਾਉਣਾ ਕਿਹੜਾ? ਮੋਟਰ ਬੰਦ ਕਰੋ ਆਪਣਾ।
ਪਾਣੀ ਬੰਦ ਕਰਾ ਕੇ ਆਓ ਵਿਦਿਆਰਥੀ ਜਾ ਕੇ, 10 ਵਿਦਿਆਰਥੀ।
ਬੰਨ ਲਾ ਦਿਓ ਯਾਰ।
ਓਏ, ਉੱਪਰ ਦੀ ਚੱਲੂ, ਬੰਦ
ਨਾ, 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 ਖੜ ਜਾ, ਬੰਨ ਹੀ ਲਾ ਦੇ।
ਉੱਪਰ ਦੀ ਹੋ ਜਾਊਗਾ।
ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ।
ਪਾਣੀ ਬੰਦ ਕਰਨਾ। ਇੱਥੇ ਲਾ ਦੇ ਤੂੰ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯਾਦਵਿੰਦਰ ਸਿੰਘ ਯਾਦੂ ਹੈ ਜੀ।
ਯਾਦਵਿੰਦਰ, ਕੀ ਮੁੱਦਾ ਅੱਜ ਮਹਾਨ ਕੋਸ਼ ਬਾਰੇ ਜਿਹੜਾ ਸਾਹਮਣੇ ਆਇਆ, ਵਿਦਿਆਰਥੀਆਂ ਚ ਇੰਨਾ ਰੋਹ ਹੈ, ਕਾਰਨ ਕੀ ਹੈ?
ਇਹ ਮਸਲਾ ਇਹ ਆ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ, ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਹੈਗੀ ਵਿਸ਼ਵ ਦੀ ਬਣੀ ਹੋਈ। ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਕੇ, ਪਰ ਪੰਜਾਬੀ ਯੂਨੀਵਰਸਿਟੀ ਅੱਜ ਇਸ ਹਾਲਤ 'ਚ ਹੋ ਚੁੱਕੀ ਆ ਵੀ ਉਸ ਮਹਾਨ ਕੋਸ਼ ਜਿਹੜਾ ਇਹਨਾਂ ਨੇ ਛਾਪਿਆ, ਉਹਦੇ ਵਿੱਚ 25 ਤੋਂ 30 ਹਜ਼ਾਰ ਦੀ ਇਹਨਾਂ ਨੇ ਗਲਤੀ ਕਰਤੀ। ਜਦੋਂ ਵਿਦਵਾਨਾਂ ਨੇ ਉਹਦੇ ਤੇ ਇਤਰਾਜ਼ ਜਤਾਇਆ ਤਾਂ ਇੱਕ ਕਮੇਟੀ ਦਾ ਗਠਨ ਹੁੰਦਾ। ਉਹ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜੇ ਇਹ ਸਾਡੀ ਸੁਸਾਇਟੀ 'ਚ ਜਾਊਗੀ, ਸਮਾਜ 'ਚ ਜਾਊਗੀ, ਜਾਂ ਅੱਜ ਤੋਂ 50-100 ਸਾਲ ਬਾਅਦ ਇਹ ਅਥੈਂਟਿਕ ਮੰਨਿਆ ਜਾਊਗਾ ਵੀ ਯੂਨੀਵਰਸਿਟੀ ਦੇ ਮਹਾਨ ਕੋਸ਼ ਦੇ ਵਿੱਚ ਆਹ ਗੱਲ ਲਿਖੀ ਹੋਈ ਹੈ। ਇਹਦੇ ਵਿੱਚ ਇਕੱਲੀ ਆਪਦੇ ਕੋਲੋਂ ਗਲਤੀਆਂ ਨਹੀਂ ਕੀਤੀਆਂ ਗਈਆਂ, ਜਿਹੜੀਆਂ ਸਾਜ਼ਿਸ਼ ਤਹਿਤ ਗੁਰਬਾਣੀ ਦੀਆਂ ਵੀ ਟਿੱਪੀਆਂ, ਸਿਆਰੀਆਂ ਬਿਆਰੀਆਂ ਦੀਆਂ ਗਲਤੀਆਂ ਕੀਤੀਆਂ ਗਈਆਂ। ਉਹ ਜਦੋਂ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ, ਉਸ ਕਮੇਟੀ ਵੱਲੋਂ ਸੁਜੈਸ਼ਨ ਦਿੱਤਾ ਗਿਆ ਸੀ ਵੀ ਇਹਨੂੰ ਡਿਸਟਰੋਏ ਕੀਤਾ ਜਾਵੇ। ਪਰ ਡਿਸਟਰੋਏ ਦਾ ਵੀ ਇੱਕ ਤਰੀਕਾ ਹੁੰਦਾਗਾ, ਉਹਦਾ ਇੱਕ ਵਿਧੀ ਵਿਧਾਨ ਹੁੰਦਾ। ਇਹ ਨਹੀਂ ਤੁਸੀਂ ਜੁੱਤੀਆਂ ਨਾਲ, ਤੁਹਾਨੂੰ ਕੋਈ ਗਿਣਤੀ ਨਹੀਂ, ਕੋਈ ਹਿਸਾਬ ਨਹੀਂ, ਤੁਸੀਂ ਟਰਾਲੀਆਂ ਭਰ ਭਰ ਕੇ ਲਿਆ ਕੇ, ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਮੇਰੇ ਪਿੱਛੇ ਦਿਖਾ ਦਿਓ ਵੀ ਐ ਤੁਸੀਂ ਪੰਜ ਪੰਜ ਸੱਤ ਸੱਤ ਟਰਾਲੀਆਂ, ਪੰਜ ਪੰਜ ਟੋਏ ਫੁੱਟ ਪੱਟ ਕੇ ਦੱਬ ਦੋ। ਅੱਜ ਅਸੀਂ ਜਦੋਂ ਯੂਨੀਵਰਸਿਟੀ ਦੇ ਪਬਲੀਕੇਸ਼ਨ ਬਿਊਰੋ ਇੰਚਾਰਜ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਸ ਦੀ ਗਿਣਤੀ ਦਾ ਵੀ ਪਤਾ ਨਹੀਂ ਹੈਗਾ ਵੀ ਇਹਦੀ ਗਿਣਤੀ ਕਿੰਨੀ ਹੈਗੀ। ਸੋ ਜਦੋਂ ਅੱਜ ਅਸੀਂ ਉਦੋਂ ਬਾਅਦ ਟਰਾਲੀ ਆ ਰਹੀ ਸੀ, ਤੁਸੀਂ ਦੇਖਿਆ ਹੋਣਾ ਗੇਟ ਦੇ ਉੱਤੇ ਵਿਦਿਆਰਥੀਆਂ ਨੇ ਅੱਜ ਵੱਡੇ ਰੋਹ ਦੇ ਸਾਹਮਣੇ ਉਹ ਇਹਨਾਂ ਨੂੰ ਟਰਾਲੀ ਰੋਕਣੀ ਪਈ ਤੇ ਉਹ ਟਰਾਲੀ ਦੀ ਗਿਣਤੀ ਵੀ ਨਹੀਂ ਪਤਾ ਡਰਾਈਵਰ ਨੂੰ ਕਿੰਨੀ ਆ ਤੇ ਕਿੰਨੇ ਗੇੜੇ ਆ ਇਹ ਵੀ ਨਹੀਂ ਪਤਾ। ਤੁਸੀਂ ਦੇਖ ਸਕਦੇ ਹੋ ਵੀ ਇਹ ਸਾਜ਼ਿਸ਼ ਤਹਿਤ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੀਜਾ ਹੱਲਾ ਹੈਗਾ। ਪਹਿਲਾਂ 2015 ਦੇ ਵਿੱਚ, ਫਿਰ 2022 ਦੇ ਵਿੱਚ, ਫਿਰ ਅੱਜ 2025 ਦੇ ਵਿੱਚ ਖੜੇ ਆ। ਸੋ ਜਿਹੜੇ ਇਹ ਵਿਦਿਆਰਥੀ ਸੁਹਿਰਦ ਇਕੱਠੇ ਹੋਏ ਨੇ, ਇਹ ਇਸ ਯੂਨੀਵਰਸਿਟੀ ਦੇ ਰੋਹ ਦੇ, ਇਹ ਧੱਕੇ ਦੇ ਖਿਲਾਫ ਇਕੱਠੇ ਹੋਏ ਨੇ ਵੀ ਇਹ ਜਿਹੜਾ ਤੁਸੀਂ ਹਾਲ ਕੀਤਾ, ਇਹ ਕਿਸੇ ਹਾਲ ਜਾਇਜ਼ ਨਹੀਂ ਹੈਗਾ।
ਯਾਦਵਿੰਦਰ, ਜਿਹੜਾ ਮਹਾਨ ਕੋਸ਼ ਹੈ, ਉਹ 'ਚ ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਜਾਂ ਹੋਰ ਜਿਹੜੇ ਸਿੱਖ ਇਤਿਹਾਸ ਹੈ ਆਪਣਾ, ਉਹ 'ਚ ਕੀ ਕੁਝ ਦਰਜ ਹੈ ਜਿਹਨੂੰ ਦੇਖ ਕੇ ਭਾਵਨਾਵਾਂ ਦੁਖੀ ਹੋਈਆਂ ਨੇ ਵਿਦਿਆਰਥੀ?
ਇਹ ਜਿਹੜਾ ਐਨਸਾਈਕਲੋਪੀਡੀਆ ਦੇ ਤੌਰ ਤੇ ਆਪਾਂ ਇਹਨੂੰ ਕਹਿੰਦੇ ਆ, ਇਹਨੂੰ ਪੰਜਾਬੀ ਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾਂ ਸਿੱਖਾਂ ਦਾ ਐਨਸਾਈਕਲੋਪੀਡੀਆ ਕਿਹਾ ਜਾਂਦਾ, ਜਿਹਦੇ ਵਿੱਚ ਲਗਭਗ 65,000 ਇਤਰਾਜ਼ ਐਂਟਰੀ ਦਰਜ ਹੈਗੀ, ਜਿਹਦੇ ਵਿੱਚੋਂ ਇਹਨਾਂ ਨੇ 25 ਤੋਂ 30 ਹਜ਼ਾਰ ਤਾਂ ਗਲਤੀ ਕਰਤੀ। ਜਿਹਦੇ ਵਿੱਚ ਮਹਾਨ ਕੋਸ਼ ਜਦੋਂ ਛਪਿਆ ਤਾਂ ਪਟਿਆਲੇ ਦੇ ਮਹਾਰਾਜਾ ਨੇ ਇੱਕ ਉਹਨਾਂ ਨੂੰ, ਕਾਹਨ ਸਿੰਘ ਨਾਭਾ ਨੂੰ ਨਿਯੁਕਤ ਕਰਕੇ ਇਹਦੇ ਕੰਮ ਲਈ, ਪ੍ਰੋਜੈਕਟ ਲਈ 28 ਸਾਲਾਂ ਦੀ ਮਿਹਨਤ ਨੂੰ ਛਪਾਇਆ ਸੀਗਾ। ਤੇ ਅੱਜ ਉਹਦਾ ਤੁਸੀਂ ਇਹ ਹਾਲ ਦੇਖ ਸਕਦੇ ਹੋ। ਇਹਦੇ ਵਿੱਚ ਕੱਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ, ਉਦੋਂ ਬਿਨਾਂ ਹਿੰਦੂ, ਮੁਸਲਿਮ, ਸਾਰੇ ਭਗਤਾਂ ਦੀਆਂ, ਫਕੀਰਾਂ ਦੀਆਂ ਜਾਂ ਜਿਹੜੀਆਂ ਉਹਨਾਂ ਲਿਖਤਾਂ ਨੇ ਜਾਂ ਉਹਨਾਂ ਸੰਬੰਧੀ ਜਿਹੜੇ ਉਹਨਾਂ ਦੇ ਸ਼ਬਦ ਨੇ ਜਾਂ ਉਹਨਾਂ ਦੀ ਵਿਆਖਿਆ ਗੀ, ਉਹ ਸਾਰਾ ਕੀਤਾ ਹੋਇਆ ਹੈਗਾ। ਸਾਡੀ ਪਹਿਲੀ ਵੱਡੀ ਡਿਕਸ਼ਨਰੀ ਆ ਇਹ ਪੰਜਾਬੀ ਦੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਜੀ, ਇਹ ਜਿਹੜੇ ਮਹਾਨ ਕੋਸ਼ ਹੈ, ਇਹਨੂੰ ਇਸ ਤਰ੍ਹਾਂ ਇੱਥੇ ਡੇਗਿਆ ਗਿਆ ਹੈਗਾ, ਵਿਦਿਆਰਥੀਆਂ 'ਚ ਗੁੱਸਾ ਹੈ। ਅੱਗੇ ਦੀ ਰਣਨੀਤੀ ਕੀ ਹੈ? ਕੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਿਦਿਆਰਥੀਆਂ ਨੂੰ ਇਸ ਬਾਰੇ ਕੋਈ ਭਰੋਸਾ ਦਿੱਤਾ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ, ਜਿਹੜਾ ਯੂਨੀਵਰਸਿਟੀ ਨੂੰ ਪਬਲੀਕੇਸ਼ਨ ਬਿਊਰੋ ਨੂੰ ਮਹਾਨ ਕੋਸ਼ ਛਾਪਣ ਦਾ ਇਸ ਵਾਰੀ ਜਿੰਮਾ ਦਿੱਤਾ ਗਿਆ ਸੀ, ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਸਾਨੂੰ, ਜਦੋਂ ਕੰਸਰਨਡ ਅਥਾਰਟੀ ਨਾਲ ਗੱਲ ਹੋਈ ਹੈ ਕਿ ਅਸੀਂ ਬਹੁਤ ਵੱਡੇ ਵਿਦਵਾਨ ਲਾਏ ਤੇ 30-35 ਹਜ਼ਾਰ ਗਲਤੀਆਂ ਉਹਨਾਂ ਨੇ ਆਪ ਮੰਨੀਆਂ ਨੇ। ਕਹਿੰਦੇ ਇਹਦੇ ਵਿੱਚ 30-35 ਹਜ਼ਾਰ ਗਲਤੀਆਂ ਹੋਈਆਂ ਨੇ ਮਹਾਨ ਕੋਸ਼ ਦੇ ਵਿੱਚ। ਜਦੋਂ ਬਾਹਰੋਂ ਵਿਦਵਾਨਾਂ ਨੇ ਹੋਰ ਨੇ ਦੱਸਿਆ ਤਾਂ ਇਹਨਾਂ ਨੇ ਹੁਣ ਆਪਦੇ ਮੂੰਹੋਂ ਮੰਨਿਆ ਕਿ 35,000 ਗਲਤੀਆਂ ਹੋਈਆਂ ਨੇ। ਤੇ ਮਹਾਨ ਕੋਸ਼ ਦੇ ਵਿੱਚ, ਮਹਾਨ ਕੋਸ਼ 1930 ਦੇ ਲਗਭਗ ਭਾਈ ਕਾਹਨ ਸਿੰਘ ਨਾਭਾ ਦੁਆਰਾ ਛਾਪਿਆ ਗਿਆ। ਤੇ ਇਹਦੇ 'ਚ ਤੁਸੀਂ ਪਹਿਲਾਂ ਹੀ ਪੁੱਛਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਦਸ਼ਮ ਗ੍ਰੰਥ ਦੀ ਬਾਣੀ ਤੇ ਪੰਥ ਪ੍ਰਕਾਸ਼ ਸੂਰਜ ਪ੍ਰਕਾਸ਼ ਦੀ ਬਾਣੀ ਇਹਦੇ ਦਰਜ ਹੈ। ਤੇ ਤੁਸੀਂ ਦੇਖੋ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਰਜ ਹੈ, ਦਸਮ ਪੰਥ ਪਿਤਾ, ਦਸਮ ਗ੍ਰੰਥ ਦੀ ਬਾਣੀ ਇਹਦੇ ਵਿੱਚ ਦਰਜ ਹੈ, ਤੇ ਇਹਦਾ ਮਤਲਬ
ਇਹਦੀ ਇਹਨਾਂ ਦੀ ਸ਼ਰਧਾ ਆਪਣੀ ਉਹਨਾਂ 'ਚ।
ਬਿਲਕੁਲ ਜੀ, ਬਿਲਕੁਲ, ਸਾਰੇ ਸਿੱਖ ਪੰਥ ਦੀ, ਸਾਰੇ ਸਿੱਖ ਸਮਾਜ ਦੀ ਸ਼ਰਧਾ।
ਤੇ ਨਾਲ ਕਹਿੰਦੇ ਦੂਜੇ ਧਰਮਾਂ ਦੇ ਵੀ ਜਿਹੜੇ ਪੀਰ ਨੇ ਜਾਂ ਦੇਵੀ ਦੇਵਤੇ ਨੇ, ਉਹਦੀ ਬਾਣੀ ਨੂੰ ਵੀ ਨਾਲ ਜੋੜਿਆ ਗਿਆ।
ਬਿਲਕੁਲ ਜੀ, ਬਿਲਕੁਲ। ਜਦੋਂ ਆਪਾਂ ਕਹਿੰਦੇ ਵੀ ਜਦੋਂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਦੀ, ਮੁਸਲਿਮ ਦੀ, ਸਾਰੇ ਧਰਮਾਂ ਦੀ, ਸਾਰੇ ਮਤਲਬ ਪੀਰਾਂ ਫਕੀਰਾਂ ਦੀ ਬਾਣੀ ਦਰਜ ਹੈ।
ਸੰਤਾਂ ਦੀ,
ਤੇ ਉਹਦਾ ਮਤਲਬ ਇਹ ਹੈ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਜਾਂ ਆਪਣਾ ਮਹਾਨ ਕੋਸ਼ ਦੀ ਬੇਅਦਬੀ ਕਰਨਾ, ਬਾਣੀ ਦੀ ਬੇਅਦਬੀ ਕਰਨਾ, ਤੇ ਬਾਣੀ ਦੀ ਬੇਅਦਬੀ ਸਾਰੀ ਸਟੂਡੈਂਟ ਯੂਨੀਅਨ ਤੇ ਸਿੱਖ ਸਮਾਜ ਤੇ ਸਾਰਾ ਪੰਜਾਬ, ਸਾਰੇ ਧਰਮਾਂ ਦੇ ਭਾਈਚਾਰਾ ਕਦੇ ਬਰਦਾਸ਼ਤ ਨਹੀਂ ਕਰਨਗੇ। ਤੇ ਇਹਨਾਂ ਦਾ ਇੱਕ ਇਹਨਾਂ ਨੂੰ ਡਿਸਟਰੋਏ ਕਰਨ ਦਾ ਤਰੀਕਾ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹਨਾਂ ਨੇ ਡਿਸਟਰੋਏ ਕਰਨ ਦਾ ਘੱਟੋ ਘੱਟ 40 ਸਕੁਅਰ ਫੁੱਟ ਦਾ ਟੋਆ ਪੱਟਿਆ ਤੇ ਉਹਦੇ ਵਿੱਚ ਦੱਬ ਰਹੇ ਨੇ। ਇਹ ਤਰੀਕਾ ਇਹਨਾਂ ਦਾ ਕਿਤੇ ਵੀ ਜਾਇਜ਼ ਨਹੀਂ ਹੈਗਾ। ਸਾਰੇ ਸਟੂਡੈਂਟ ਤੇ ਸਿੱਖ ਪੰਥ ਤੇ ਸਾਰਾ ਪੰਜਾਬ, ਸਾਰੇ ਧਰਮਾਂ ਦਾ ਭਾਈਚਾਰਾ ਇਹਦੇ ਨਾਲ ਸਹਿਮਤ ਨਹੀਂ ਤੇ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
4 ਫੁੱਟ ਤੋਂ ਜ਼ਿਆਦਾ ਪੱਟਿਆ ਹੋਇਆ। ਆਹ ਸੰਗਤ ਨੂੰ ਦਿਖਾਇਆ ਜਾਵੇ, ਆਹ ਕਿਸ ਤਰੀਕੇ ਦੇ ਨਾਲ ਮਹਾਨ ਕੋਸ਼ ਦੀ ਪੈਰਾਂ ਦੇ ਵਿੱਚ ਰੋਲ ਕੇ, ਮਿੱਟੀ ਦੇ ਵਿੱਚ ਰੋਲ ਕੇ, ਪਾਣੀ 'ਚ ਸੁੱਟ ਕੇ ਬੇਅਦਬੀ ਕੀਤੀ ਜਾ ਰਹੀ ਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਆਹ ਦੇਖੋ ਮਹਾਨ ਭਾਈ ਕਾਹਨ ਸਿੰਘ ਨਾਭਾ ਦੀ ਫੋਟੋ।
ਆਹ ਫੋਟੋ ਖਿੱਚੋ ਕੋਈ ਜਣਾ ਸੋਹਣੇ ਜਿਹੇ ਫੋਨ 'ਚ।
ਜ਼ੂਮ ਮਾਰੋ ਯਾਰ।
ਆਹ ਰਾਹ ਫੋਟੋ ਖਿੱਚੋ ਭਾਈ ਕਾਹਨ ਸਿੰਘ ਨਾਭਾ ਦੀ। ਪਾਣੀ ਬੰਦ ਕਰ ਦਿਓ ਜੀ, ਇੱਕ ਮਿੰਟ। ਸਭ ਤੋਂ ਪਹਿਲਾਂ ਇਹਦਾ ਪਾਣੀ ਬੰਦ ਕਰਵਾਇਆ ਜਾਵੇ।
ਆਹ ਦੇਖ ਲਓ ਵੀਰੇ ਹਾਲ, ਜਿਹੜੇ ਆਪਦੇ ਕੁਲਦੀਪ ਉਰੇ, ਜਿਹਦੇ ਲਈ ਆਪਾਂ ਨੂੰ ਇਹ ਰੋਕ ਰਹੇ ਸੀਗੇ, ਆਹ ਆਪਦੇ ਪਾਪਾਂ ਤੇ ਪਰਦਾ ਪਾਉਣ ਲਈ ਸਾਨੂੰ ਰੋਕਿਆ ਜਾ ਰਿਹਾ ਸੀ। ਆਹ ਦੇਖ ਲਓ ਇਹਦੇ ਹਾਲ।
ਮਹਾਨ ਕੋਸ਼ ਦੀ ਜਿਲਦ ਪਾੜ ਪਾੜ ਕੇ ਮਹਾਨ ਕੋਸ਼ ਨੂੰ ਪਾਣੀ ਵਾਲੇ ਖੱਡੇ ਦੇ ਵਿੱਚ ਸੁੱਟਿਆ ਜਾ ਰਿਹਾ।
ਬਾਕੀ ਇੱਥੇ ਹੀ ਕਰ ਵੀਰੇ ਇੱਥੇ ਹੀ ਖੜ੍ਹ ਜਾਓ। ਆਹ ਦੇਖ ਲਓ ਵੀਰੇ ਇਹਦੇ ਹਾਲ। ਇਹ ਸਾਡੀ ਪੰਜਾਬੀ ਯੂਨੀਵਰਸਿਟੀ ਆ ਪਟਿਆਲਾ, ਵਿਸ਼ਵ ਦੀ ਦੂਜੀ ਯੂਨੀਵਰਸਿਟੀ, ਜਿਹੜੀ ਭਾਸ਼ਾ ਦੇ ਨਾਮ ਤੇ ਕਹਿੰਦੀ ਅਸੀਂ ਸੇਵਾ ਕਰ ਰਹੇ ਹਾਂ। ਕੀ ਇਹ ਸੇਵਾ ਆਪਣੀ ਕਰਾ ਰਹੇ ਨੇ ਤਨਖਾਹਾਂ ਦੇ ਰੂਪ? ਵੀਰੇ ਪਿੱਛੇ ਹੋ ਜਾਓ ਪੈਰਾਂ।
ਆਹ ਦੇਖ ਲਓ ਜੀ, ਗੁਰਬਾਣੀ ਦੀ ਬੇਅਦਬੀ।
ਆਹ ਦੇਖੋ ਵੀਰ, ਆਹ ਦੇਖੋ ਪਾਣੀ ਜਾਂਦਾ, ਆਹ ਹਾਲਾਤ ਨੇ ਪੰਜਾਬੀ ਯੂਨੀਵਰਸਿਟੀ ਦੇ। ਆਹ ਹਾਲ ਆ ਪੰਜਾਬੀ।